ਦੀਪਕ ਜੀ, ਕੀ ਹਾਲ ਚਾਲ ਹੈ ਜੀ?
ਉਹ ਹਾਂਜੀ ਸਰ, ਹੋਰ ਠੀਕ ਹੋ?
ਠੀਕ ਹੋ? ਬੜੇ ਟਾਈਮ ਬਾਅਦ ਤੁਹਾਡੀ ਦੁਕਾਨ ਤੇ ਗੇੜਾ ਮਾਰਿਆ ਕਿ ਖਲਾਰਾ ਪਾਈ ਬੈਠੇ ਹੋ?
ਇਹ ਬਸ ਆਪਣੇ ਨਵਾਂ ਆਇਆ ਸੀਗਾ ਸਟਾਕ ਯੂਵੀ ਸ਼ੀਟ ਪੇਸਟਿੰਗ ਵਾਲੀ ਜੀ।
ਓਕੇ ਭਾਜੀ, ਫਿਨਿਸ਼ਿੰਗ ਬਹੁਤ ਸੋਹਣੀ ਹੈ ਇਹ ਤਾਂ। ਕਿਆ ਬਾਤ।
ਇਹ ਜੀ ਯੂਵੀ ਸ਼ੀਟ ਹੈ ਪੇਸਟਿੰਗ ਵਾਲੀ
ਹੂੰ ਅੱਛਾ, ਮਤਲਬ ਇਹਨੂੰ ਪਿੱਛੋਂ ਲਾਹੋ।
ਇਹ। ਹਾਂਜੀ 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 ਇਹ ਤੁਸੀਂ ਆਪ ਵੀ ਪੇਸਟ ਕਰ ਸਕਦੇ ਹੋ।
ਓਕੇ, ਕਿਆ ਬਾਤ ਹੈ ਭਾਜੀ, ਪਕੜ ਬਹੁਤ ਹੈ ਇਹ ਤਾਂ।
ਬਹੁਤ ਹੀ ਬਹੁਤ ਸੁਪੀਰੀਅਰ ਚੀਜ਼ ਹੈ।
ਹਾਂ, ਤੇ ਭਾਜੀ ਇਹ ਮਹਿੰਗੀ ਹੋਣੀ ਹੈ ਕਾਫੀ।
ਮਹਿੰਗੀ ਨਹੀਂ ਜੀ, ਇਹ ਤਾਂ ਹੁਣ ਐ ਲਾ ਲਓ ਵੀ ਸਸਤੀ ਕਰਤੀ ਬਹੁਤ ਜ਼ਿਆਦਾ।
ਠੀਕ ਹੈ ਭਾਜੀ, ਕੀ ਰੇਟ?
ਇਹ ਤੁਹਾਨੂੰ ਐ ਲਾ ਲਓ ਪੰਜਾਬ 'ਚ ਕੀ ਦਿੱਲੀ ਤੋਂ ਵੀ ਨਹੀਂ ਮਿਲਣੀ ਮੇਰੇ ਤੋਂ ਸਸਤੀ।
ਜਿੰਨੀ ਆਪਣੇ ਕੋਲ ਮਿਲ ਜਾਣੀ ਜਿਹੜੇ ਰੇਟ 'ਚ।
ਹਾਂਜੀ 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 ਇਹ ਮਾਤਰ ਹੀ ਮਾਤਰ ਪੰਤਾਲੀ ਰੁਪਏ
ਕਿਆ ਬਾਤ ਹੈ। ਕੀ ਰੇਟ ਦੇਣਾ ਭਾਜੀ ਆਪਾਂ? ਪੰਤਾਲੀ ਰੁਪਏ ਫੁੱਟ ਭਾਜੀ, ਚਾਰ
ਫੁੱਟ ਨਹੀਂ ਜੀ, ਚਾਰ ਫੁੱਟ ਦੋ ਬਾਈ ਦੋ ਦਾ ਪੀਸ।
ਸਿਰਫ ਪੰਤਾਲੀ ਰੁਪਏ ਦਾ ਪੀਸ ਭਾਜੀ।
ਹਾਂਜੀ ਹਾਂਜੀ ਪਹਿਲਾਂ ਵਾਲਪੇਪਰ ਤਾਂ ਆਪਾਂ ਦੇ ਹੀ ਰਹੇ ਸੀ ਡੇਢ ਸੌ ਰੁਪਏ ਰੋਲ, ਪਰ ਹੁਣ ਸ਼ੀਟਾਂ ਲਿਆਤੀਆਂ ਦੇਖੋ ਪੰਤਾਲੀ ਰੁਪਏ ਮਾਤਰ ਹੀ ਮਾਤਰ।
ਹਾਂਜੀ ਭਾਜੀ, ਸੱਤਰ ਰੁਪਏ ਦੇ ਆਸੇ-ਪਾਸੇ ਮਿਲਦਾ ਹੋਣਾ ਮਾਰਕੀਟ ਤੋਂ, ਸੱਠ ਰੁਪਏ ਸੱਤਰ ਰੁਪਏ।
ਦੇਖੋ ਜੀ, ਇਹਦਾ ਹੁਣ ਅਸੀਂ ਹੋਲਸੇਲ ਸ਼ੁਰੂ ਕਰ ਲਿਆ ਇਹਦਾ ਵੀ।
ਠੀਕ ਹੈ।
ਪਹਿਲਾਂ ਆਹ ਸ਼ੀਟਾਂ ਤਾਂ ਦੇ ਹੀ ਰਹੇ ਸੀ ਅਸੀਂ ਵੱਡੀਆਂ, ਪਰ ਹੁਣ ਆਹ ਲਿਆਤੀ ਹੈ ਹੁਣ ਅਸੀਂ ਇਹ ਸਟਾਕ 'ਚ।
ਅੱਛਾ, ਮਤਲਬ ਇਹ ਸ਼ੀਟਾਂ ਵੈਸੇ ਪਈਆਂ ਆਪਣੇ ਕੋਲ, ਇਹ ਵੀ ਨਹੀਂ ਗੀਆਂ।
ਹਾਂ, ਇਹ ਵੀ ਆਪਣੇ ਕੋਲ ਪਈਆਂ ਦੋ ਚਾਰ ਬਾਈ ਦਸ ਵਾਲੀ ਵੀ ਪਈ ਹੈ, ਪਰ ਆਹ ਸਭ ਤੋਂ ਸਸਤੀ ਪਊਗੀ ਕਸਟਮਰ ਨੂੰ, ਮਾਤਰ ਹੀ ਸਵਾ ਗਿਆਰਾਂ ਸੌ ਰੁਪਏ 'ਚ ਦੀਵਾਰ ਤਿਆਰ ਹੋ ਜੂ ਦਸ ਬਾਈ ਦਸ ਦੀ।
ਠੀਕ ਹੈ, ਠੀਕ ਹੈ। ਹਾਂ, ਨਾਲੇ ਸਿਰਫ ਸਵਾ ਗਿਆਰਾਂ ਸੌ ਰੁਪਏ ਚ।
ਹਾਂਜੀ, ਇਹ ਤੁਸੀਂ ਆਪ ਵੀ ਪੇਸਟ ਕਰ ਸਕਦੇ ਹੋ, ਇਹ ਤਾਂ ਤੁਸੀਂ ਦੇਖ ਹੀ ਲਿੱਤਾ।
ਕਿਆ ਬਾਤ ਹੈ, ਮਤਲਬ ਕਿਸੇ ਦੀ ਲੋੜ ਵੀ ਨਹੀਂ। ਕਿਆ ਬਾਤ ਹੈ ਯਾਰ, ਮਤਲਬ ਕੋਈ ਇੱਕ ਆਦਮੀ ਬੁਲਾਉਣ ਦੀ ਵੀ ਲੋੜ।
ਨਾ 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 ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ, ਇਹ ਤਾਂ ਤੁਸੀਂ ਆਪ ਹੀ ਦੇਖ ਲਿਆ।
ਹਾਂ, ਕਿਉਂਕਿ ਸਿੰਗਲ ਪੀਸ ਹੈ, ਛੋਟਾ ਪੀਸ ਹੈ, ਲਗਾਉਣਾ ਸੌਖਾ ਹੈ।
ਦੋ ਦੋ ਕਿਸੇ ਦੇ ਕੋਈ ਸਲਾਬ ਹੈ ਨੀਚੇ ਨੀਚੇ, ਉਹ ਯੂਜ਼ ਕਰ ਸਕਦਾ ਇਹਨੂੰ, ਠੀਕ ਹੈ ਨਾ ਜੀ।
ਹੂੰ ਠੀਕ ਹੈ,
ਤੇ ਆ ਸਭ ਤੋਂ ਵੱਡੀ ਗੱਲ ਕੀ, ਆਪ ਲਾ ਸਕਦਾ ਬੰਦਾ।
ਆਪ ਲਾ ਸਕਦਾ ਹੈ, ਬਿਲਕੁਲ ਸਹੀ ਗੱਲ ਹੈ। ਬਹੁਤ ਸੌਖਾ ਪੀਸ ਲਾਉਣਾ, ਚਾਰ ਬਾਈ ਦੋ ਬਾਈ ਦੋ ਦਾ।
ਇਹ ਹੁਣ ਸਾਰਾ ਮਟੀਰੀਅਲ ਐ ਲਾ ਲਓ, ਕਾਫੀ ਮਟੀਰੀਅਲ ਆ ਗਿਆ ਇਹਦਾ ਆਪਣੇ ਕੋਲੇ, ਤੇ ਪੰਤਾਲੀ ਰੁਪਏ ਚ ਕੁਝ ਵੀ ਨਹੀਂ ਆਂਦਾ ਜੀ।
ਹੂੰ ਠੀਕ ਹੈ ਭਾਜੀ, ਕੁਛ ਵੀ ਨਹੀਂ ਹੁੰਦਾ, ਪੰਤਾਲੀ ਰੁਪਏ ਦੇ ਵਿੱਚ ਬਰਗਰ ਨਹੀਂ ਆਉਂਦਾ ਯਾਰ, ਤਾਂ ਤੁਹਾਨੂੰ ਇਹੋ ਜਿਹੀਆਂ ਸ਼ੀਟਾਂ ਮਿਲ ਜਾਣਗੀਆਂ। ਤੁਸੀਂ ਵੇਖ ਸਕਦੇ ਹੋ ਭਾਜੀ, ਫਿਨਿਸ਼ਿੰਗ ਦੀ ਗੱਲ ਕਰੀਏ ਆਪਾਂ, ਇਹ ਨੇੜੇ ਆ ਕੇ ਦਿਖਾਈ ਮਾੜੀ ਜਿਹੀ, ਫਿਨਿਸ਼ਿੰਗ ਦੇਖ ਯਾਰ ਕਿੰਨੀ ਸੋਹਣੀ ਹੈਗੀ।
ਫਿਨਿਸ਼ਿੰਗ ਬਹੁਤ ਜ਼ਬਰਦਸਤ ਹੈ ਜੀ ਇਹਦੀ।
ਕਿਆ ਬਾਤ ਹੈ।
ਮੇਨ ਗੱਲ ਤਾਂ ਹੈਗੀ ਹੈ ਕੀ ਹੈ ਕਿ ਕੋਈ ਵੀ ਬੰਦਾ ਪਿੱਛੋਂ ਉਤਾਰੋ ਇਹਨੂੰ ਤੇ ਦੀਵਾਰ ਤੇ ਪੇਸਟ ਕਰ ਦੋ ਐਵੇਂ, ਬਸ ਐਂ ਪੇਸਟ ਕਰੀ ਜਾਣੀ ਹੈ ਤੇ ਅਗਲੀ ਨੈਕਸਟ ਪੇਸਟ ਹੋਈ ਜਾਣੀ ਹੈ।
ਹਾਂ, ਕੋਈ ਔਖਾ ਕੰਮ ਨਹੀਂ ਹੈਗਾ ਯਾਰ। ਬਿਲਕੁਲ ਬਿਲਕੁਲ ਬਿਲਕੁਲ, ਕਿਆ ਬਾਤ ਹੈ। ਤੇ ਜਿਹੜਾ ਰੇਸ਼ੇ ਤੇ ਰੇਸ਼ਾ।
ਨਾ ਇਹਨੇ ਖਰਾਬ ਹੋਣਾ, ਇਹਨੂੰ ਪਾਣੀ 'ਚ ਡੁਬੋ ਦਿਓ ਤੁਸੀਂ, ਪਾਣੀ 'ਚ ਡੁਬੋ ਦਿਓ ਚਾਹੇ, ਇਹ ਪਾਣੀ ਹੈਗਾ ਕਿਸੇ ਪਿਆ ਤਾਂ ਮੈਂ ਪਾਣੀ 'ਚ ਡੁਬੋ ਦਿਓ, ਪਾਣੀ 'ਚ ਵੀ ਨਹੀਂ ਕੁਝ ਹੋਣਾ ਇਹਨੂੰ।
ਹੂੰ ਅੱਛਾ, ਓਕੇ।
ਆਹ ਦੇਖੋ ਤੁਸੀਂ,
ਅੱਛਾ ਭਾਜੀ, ਖਰਾਬ ਹੋ ਜੂਗੀ ਕਿ ਨਹੀਂ ਹੁੰਦੀ?
ਦੇਖੋ ਕੁਝ ਵੀ ਨਹੀਂ ਹੋਣਾ ਇਹਨੂੰ। ਉਹ ਨਹੀਂ ਜੀ, ਇਹਨੂੰ ਕੁਝ ਵੀ ਨਹੀਂ ਹੁੰਦਾ, ਇਹਨੂੰ ਨਹੀਂ ਕੁਝ ਹੁੰਦਾ, ਜਿਵੇਂ ਮਰਜ਼ੀ ਕੱਪੜਾ ਮਾਰੋ ਸਾਫ਼।
ਅੱਛਾ, ਕੱਪੜਾ ਮਾਰੋ ਤਾਂ ਸਾਫ। ਕਿਆ ਬਾਤ ਹੈ ਯਾਰ, ਤਾਂ ਭਾਜੀ ਚੀਜ਼ ਬਹੁਤ ਘੈਂਟ ਤੇ ਸਿਰਫ ਪੰਤਾਲੀ ਰੁਪਏ ਦਾ ਪੀਸ ਮਿਲ ਜਾਣਾ ਭਾਜੀ।
ਇਹ ਤਾਂ ਬਹੁਤ, ਹਾਂ
ਵਾਰੀ ਵਾਰੀ ਬੋਲ ਰਿਹਾ, ਲੋਕਾਂ ਨੇ ਮੰਗ ਲੈਣਾ ਕਿ।
ਬਸ ਪੰਤਾਲੀ ਰੁਪਏ ਦਾ ਹੀ ਦਵਾਂਗੇ ਜੀ।
ਕਿਆ ਬਾਤ ਹੈ ਯਾਰ, ਤਾਂ
ਜਿਹੜਾ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਕੇ ਆਊਗਾ ਉਹਨੂੰ ਤਾਂ ਇਹ ਪੰਤਾਲੀ ਰੁਪਏ ਦਾ ਹੀ ਮਿਲੂਗਾ।
ਉਹਨੂੰ ਮਿਲ ਜਾਣਾ ਇਹ
ਇਹ ਨਾਲੇ ਇਹ ਆਫਰ ਮਹੀਨੇ ਤੱਕ ਹੀ ਹੈ ਸਾਡੀ ਅੱਜ, ਹਾਂ ਪੰਦਰਾਂ ਤੋਂ ਪੰਦਰਾਂ ਤੱਕ ਜੀ।
ਪੰਦਰਾਂ ਤਰੀਕ ਤੋਂ ਪੰਦਰਾਂ ਤੱਕ। ਕਿਆ ਬਾਤ ਹੈ, ਪੰਦਰਾਂ ਤੋਂ ਪੰਦਰਾਂ ਤੱਕ ਤੁਹਾਨੂੰ ਇਹ ਆਫਰ ਮਿਲ ਜਾਣੀ ਆ। ਬਾਕੀ ਉਸਤਾਦ ਜੀ, ਮੈਨੂੰ ਗੱਲ ਹੋਰ ਦੱਸੋ, ਗੱਡੀ ਗੱਲੀ ਐਸੇ ਦੀ ਮੰਗਾਈ ਹੈ ਕਿ ਹੋਰ ਵੀ ਚੀਜ਼ ਮੰਗਾਈ ਹੈ ਕੋਈ?
ਜਿਹੜਾ ਪਹਿਲਾਂ ਆਊ ਉਹੀ ਪਹਿਲਾਂ ਪਾਊਗਾ ਜੀ। ਨਾ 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 ਜੀ, ਇਹਦੇ ਨਾਲ ਅਸੀਂ ਆਹ ਦੇਖੋ, ਆਹ ਵੀ ਦੋ ਬਾਈ ਦਸ ਦਾ ਪੀਸ ਹੈ,
ਓ ਮਾਈ ਗॉड ਭਾਜੀ, ਤੁਸੀਂ ਫਿਨਿਸ਼ਿੰਗ ਦੇਖੋ ਯਾਰ, ਜਿੱਥੇ ਲੱਗ ਗਈ।
ਪੇਸਟਿੰਗ ਵਾਲਾ ਪੀਸ ਹੈ ਜੀ। ਦੇਖੋ ਇਹਦੇ 'ਚ ਵੀ ਕਲਰ ਹੈਗੇ ਜੀ।
ਅੱਛਾ, ਆਹ ਤਾਂ ਭਾਜੀ ਸੇਮ ਉਹਦੇ ਨਾਲ ਦੀ ਹੈਗੇ ਨਾ।
ਇਹਦੀ ਫਿਨਿਸ਼ਿੰਗ, ਇਹ ਵੀ ਪੇਸਟਿੰਗ ਵਾਲਾ।
ਭਾਜੀ ਕੀ ਕਰੀ?
ਇਹਨੂੰ ਤੁਸੀਂ ਦੀਵਾਰ ਤੇ ਲਾਓ ਤੇ ਚਾਹੇ ਲਾਓ ਤੁਸੀਂ ਕਿਚਨ ਦੇ ਫਲੋਰ ਤੇ। ਬਹੁਤ ਲੋਕ ਆਂਦੇ ਆ ਕਿ ਹਾਂ, ਸਾਨੂੰ ਪੇਸਟਿੰਗ ਵਾਲੇ ਚਾਹੀਦੇ ਆ।
ਅੱਛਾ, ਮਤਲਬ ਇਹ ਵੀ ਇੱਥੋਂ ਪੱਟ ਕੇ ਲੱਗ ਜਾਣੀ ਆ।
ਹਾਂ, ਇਹ ਵੀ ਪੱਟ ਕੇ ਨਾ ਬਾਈ ਜੀ, ਇਹ ਵੀ ਲੱਗ ਜਾਣਾ।
ਕੀ ਬਾਤ ਹੈ।
ਇਹਦੀ ਪੇਸਟਿੰਗ ਬਹੁਤ ਜ਼ਬਰਦਸਤ ਹੈ।
ਹਾਂ ਭਾਜੀ, ਵਾਕਈ ਪੂਰਾ ਵਧੀਆ ਪੇਪਰ ਹੈ। ਮੈਂ ਨਾ ਪਾਣੀ ਪੂਣੀ ਨਹੀਂ ਵੀ ਨਹੀਂ ਖਰਾਬ ਹੋਣਾ ਜੀ, ਇਹ ਵੀ ਨਹੀਂ ਖਰਾਬ ਹੋਣਾ, ਪਤਾ ਲੱਗਦਾ ਹੈ।
ਪਾਣੀ ਨਾਲ ਇਹ ਵੀ ਨਹੀਂ ਖਰਾਬ ਹੁੰਦਾ ਜੀ, ਇਹਨੂੰ ਵੀ ਕੁਝ ਨਹੀਂ ਹੁੰਦਾ ਪਾਣੀ ਨਾਲ। ਤੁਸੀਂ ਫਿਨਿਸ਼ਿੰਗ ਦੇਖੋ।
ਫਿਨਿਸ਼ਿੰਗ ਦਾ ਭਾਜੀ ਵਾਕਈ ਮੂੰਹੋਂ ਬੋਲਦੀ ਹੈ ਯਾਰ, ਕਿਆ ਬਾਤ ਹੈ। ਤੇ ਭਾਜੀ ਮੰਨ ਕੇ ਚੱਲੋ ਕਿੰਨੇ ਦਾ ਹੁੰਦਾ ਪੀਸ, ਕਿੰਨੇ ਬਾਈ ਕਿੰਨੇ ਦਾ ਮਤਲਬ?
ਇਹ ਦੋ ਬਾਈ ਦਸ ਦਾ ਪੀਸ ਹੈ ਜੀ।
ਦੋ ਬਾਈ ਦਸ ਦਸ ਦਾ ਪੀਸ ਹੈ, ਵੀਹ ਵੀਹ ਫੁੱਟ ਕਵਰ ਕਰੂਗਾ, ਵੀਹ ਫੁੱਟ ਕਵਰ ਕਰੂਗਾ।
ਹਾਂਜੀ ਹਾਂਜੀ, ਵੀਹ ਫੁੱਟ ਕਵਰ ਕਰੂਗਾ ਜੀ। ਹਾਂਜੀ ਹਾਂਜੀ,
ਕਿਆ ਬਾਤ ਹੈ ਭਾਜੀ। ਤੇ ਇਹਦਾ ਵੀ ਆਪਣੇ ਕੋਲ ਵਾਹਵਾ ਮਾਲ ਹੈ।
ਇਹਦਾ ਵੀ ਬਹੁਤ ਸਟਾਕ ਆਇਆ ਜੀ।
ਠੀਕ ਹੈ, ਸਟਾਕ ਇਹ ਚ ਵੀ ਵਾਧੂ ਆ ਦੋਸਤੋ।
ਇਹ ਚ ਵੁਡਨ ਕਲਰ ਮਿਲ ਜੂਗਾ ਤੁਹਾਨੂੰ। ਆਹ ਦੇਖੋ ਵੁਡਨ ਦੇ ਕਲਰ, ਜਿਵੇਂ ਕਿਤੇ ਤੁਹਾਨੇ ਟੇਬਲ ਤੇ ਲਗਾਉਣਾ ਹੈ, ਕਿਸੇ ਅਲਮਾਰੀ ਤੇ ਲਗਾਉਣਾ ਹੈ, ਤੁਹਾਡੀ ਕੋਈ ਅਲਮਾਰੀ ਪੁਰਾਣੀ ਹੋਊਗੀ, ਉਹ ਤੇ ਪੇਸਟਿੰਗ ਕਰ ਦਿਓ।
ਅੱਛਾ ਹਾਂਜੀ, ਠੀਕ ਹੈ ਠੀਕ ਹੈ।
ਆਹ ਦੇਖੋ, ਅਸੀਂ ਲਾਇਆ ਵੀ ਹੋਇਆ।
ਸਕ੍ਰੈਚ ਸਕਰੂਚ ਪੈ ਗਏ ਹੋਣੇ ਮੰਨ ਕੇ ਚੱਲੋ।
ਆਹ ਦੇਖੋ, ਤੁਸੀਂ ਲਾਇਆ, ਇੰਨਾ ਮੁਲਾਇਮਪਨ ਦੇਖੋ ਤਾਂ ਤੁਸੀਂ ਸਿੱਧਾ ਮਾਈਕ ਉਸ ਤੇ ਲਾਇਆ, ਬੋਰਡ ਤੇ, ਨਾਲੇ ਸਿੱਧਾ ਹੀ ਬੋਰਡ ਤੇ ਲਾਇਆ ਹੈ, ਪੇਸਟ ਹੋ ਗਿਆ।
ਕਿਆ ਬਾਤ, ਠੀਕ ਹੈ। ਹਾਂ ਭਾਜੀ, ਇਹਦਾ ਪਤਾ ਹੀ ਨਹੀਂ ਲੱਗਦਾ ਵੀ ਇਹ ਚੀਜ਼ ਲੱਗੀ ਹੋਈ, ਲੱਗਦਾ ਜਿਵੇਂ ਬੋਰਡ ਹੀ ਲੱਗਿਆ ਹੋਇਆ ਹੈਗਾ।
ਹਾਂ
ਕਿਆ ਬਾਤ ਹੈ ਭਾਜੀ। ਇਹ ਵੀ ਮਤਲਬ ਇਹ ਜਿਹੀਆਂ ਚੀਜ਼ਾਂ ਤੁਹਾਨੂੰ ਇੱਥੇ ਦੀਪਕ ਇੰਟੀਰੀਅਰ ਤੇ ਮਿਲ ਜਾਣਗੀਆਂ। ਇਸ ਤੋਂ ਇਲਾਵਾ ਤੁਹਾਨੂੰ ਵਾਲਪੇਪਰ ਦੀ ਕੁਆਂਟੀਟੀ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ।
ਕੁਆਂਟੀਟੀ ਤਾਂ ਵੈਸੇ ਉੱਪਰ ਪਈ ਆ ਬਹੁਤ ਜ਼ਿਆਦਾ। ਤੇ ਜਿਵੇਂ ਆਹ ਦੇਖ ਲਓ, ਡਿਜ਼ਾਈਨ ਇੱਥੇ ਲੱਗੇ ਹੋਏ ਨੇ ਸਾਰੇ ਯਾਰ। ਮਤਲਬ ਇਸ ਤਰ੍ਹਾਂ ਦੇ ਡਿਜ਼ਾਈਨ ਵਾਲਪੇਪਰ ਦੇ ਵਿੱਚ ਦੋਸਤੋ ਤੁਹਾਨੂੰ ਇੰਨੇ ਕੁ ਡਿਜ਼ਾਈਨ ਮਿਲ ਜਾਣਗੇ ਤੇ ਸਾਈਜ਼ ਵੀ ਤੁਸੀਂ ਵੇਖ ਲਓ, ਵੱਡਾ ਸਾਈਜ਼ ਤੇ ਛੋਟਾ ਸਾਈਜ਼ ਸਾਰੇ ਹੀ ਮਿਲ ਜਾਣਗੇ ਭਾਜੀ। ਤੇ ਭਾਜੀ ਇੱਕ ਮਿੰਟ ਮੈਨੂੰ ਇਹ ਐਡਰੈਸ ਦੱਸ ਦਿਓ, ਆਪਣਾ ਐਡਰੈਸ ਕੀ ਹੈ ਜੀ?
ਆਪਣਾ ਐਡਰੈਸ ਹੈਗਾ ਜੀ ਗਣੇਸ਼ਾ ਬਸਤੀ, bus stop, G T road, Bathinda.
ਹੂੰ ਜੀ।